ਮੇਰਾ ਨਾਮ Gurjant Singh, ਪਿੰਡ ਰਾਮਨਗਰ, ਜ਼ਿਲ੍ਹਾ Bathinda. ਇਹ ਜਿਹੜੀ ਤੁਸੀਂ ਖੇਡ ਦੇਖ ਰਹੇ ਹੋ ਵੀਰ, ਪੁਰਾਣੀ ਬਾਜੀਗਰਾਂ ਦੀ ਬਾਜੀ ਤੁਸੀਂ ਦੇਖ ਰਹੇ ਸੀਗੇ। ਪੁਰਾਣੀਆਂ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ ਬਾਜੀਆਂ, ਜਿਹੜੀਆਂ ਅੱਜ ਅਸੀਂ ਇੱਥੇ ਵਿਰਾਸਤ ਮੇਲੇ ਬਠਿੰਡੇ ਦੇ ਵਿੱਚ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ ਸਾਹਿਬ ਦੀ ਮਿਹਰਬਾਨੀ ਨਾਲ ਅਸੀਂ ਪਾ ਰਹੇ ਹਾਂ। ਤੇ ਇਹਨਾਂ ਸਾਰੇ ਵੀਰਾਂ ਦਾ, ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹਨਾਂ ਸਾਨੂੰ ਬਾਜੀ ਦੇ ਵਿੱਚ ਪਿਆਰ ਦਿੱਤਾ ਤੇ ਸਤਿਕਾਰ ਦਿੱਤਾ, ਬਾਜੀ ਦੇਖੀ।
ਗੁਰਜੰਟ ਜੀ, ਇਹ ਤੁਹਾਡਾ ਰੁਜ਼ਗਾਰ ਹੁੰਦਾ ਸੀ, ਪਰ ਹੁਣ ਅਲੋਪ ਹੁੰਦਾ ਜਾਂਦਾ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਮਾਲਵੇ ਦੇ ਵਿੱਚ ਇਹ ਇੱਕੋ ਹੀ ਟੀਮ ਰਹਿ ਗਈ, ਆਪਣੀ ਟੀਮ। ਬਹੁਤ ਖਿਡਾਰੀ ਹਟ ਗਏ, ਬਾਜੀ ਕੋਈ ਪਾਉਂਦਾ ਨਹੀਂ, ਕਿਉਂਕਿ ਹੁਣ ਵਿਗਿਆਨ ਦਾ ਯੁੱਗ ਹੈ, ਮਨੋਰੰਜਨ ਦੇ ਸਾਧਨ ਹੋਰ ਹੋ ਗਏ। ਪਰ ਫਿਰ ਵੀ ਸਾਡਾ ਪਿੰਡ ਰਾਮਨਗਰ, ਡਿੱਖ, ਕੱਲੋ ਕੋਟਲੀ, ਬੁਰਜ, ਇਹ ਜਿਹੜੇ ਨਗਰ ਆ ਸਾਨੂੰ ਖੁਰਾਕਾਂ ਦਿੰਦੇ ਨੇ ਹਲੇ ਵੀ, ਤੇ ਸਾਡੀਆਂ ਬਾਜੀਆਂ ਇਹਨਾਂ ਦੇ ਆਸਰੇ ਹੀ ਅਸੀਂ ਤੁਰੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਅੱਜ ਕੱਲ੍ਹ?
ਮੈਂ ਸੋਸ਼ਲ ਮੀਡੀਆ ਨੂੰ ਮਾੜਾ ਵੀ ਨਹੀਂ ਕਹਿੰਦਾ, ਪਰ ਇਹ ਵੀ ਨਹੀਂ ਕਹਿੰਦਾ ਵੀ ਜਮਾਂ ਹੀ ਇਹਦੇ ਨਾਲ ਜੁੜ ਕੇ ਕੀੜੇ ਬਣ ਜਾਓ। ਪਰ ਜਿਹੜੀ ਆਪਣੀ ਵਿਰਾਸਤ ਹੈ, ਪੁਰਾਣੀਆਂ ਚੀਜ਼ਾਂ, ਮਾਂ ਪਿਓ ਬਜ਼ੁਰਗ ਆਪਣੇ, ਇਹਨਾਂ ਨੂੰ ਸੰਭਾਲੋ, ਪੁਰਾਣੀਆਂ ਖੇਡਾਂ ਨੂੰ ਸੰਭਾਲੋ, ਤੇ ਇਹੀ ਕਹਿਣਾ।
ਤੁਹਾਡੀ ਖੇਡ ਸੀ ਜਿਹੜੀ, ਇਹ ਵੀ ਬਹੁਤ ਖਤਰਨਾਕ ਖੇਡ ਸੀ, ਜਿਵੇਂ ਸੂਲੀ ਦੀ ਛਾਲ ਜਾਂ ਹੋਰ ਛਾਲ।
ਸੂਲੀ ਦੀ ਛਾਲ, ਪਗੜੀ ਦੀ ਛਾਲ, ਮੰਜੇ ਪੌੜੀਆਂ ਛਾਲ, ਇਹ ਸਾਰੀਆਂ ਪਹਿਲਵਾਨੀ ਸੋਨੇ ਦੇ ਚਣੇ ਹੁੰਦੀ, ਸੁੱਚੇ ਮੋਤੀਆਂ ਨਾਲ ਪਰੋਈ। ਇਹ ਪਹਿਲਵਾਨੀ ਹੈ ਜੀ, ਇਹ ਬੜੇ ਸੁੱਚੇ ਤੇ ਸੁੱਚੇ ਮਿਹਨਤਾਂ ਨਾਲ ਕਰਕੇ ਫੇਰ ਹੁੰਦੀ ਹੈ। ਮੇਰਾ ਨਾਮ Gurjant Singh, ਪਿੰਡ ਰਾਮਨਗਰ, ਜ਼ਿਲ੍ਹਾ Bathinda. ਇਹ ਜਿਹੜੀ ਤੁਸੀਂ ਖੇਡ ਦੇਖ ਰਹੇ ਹੋ ਵੀਰ, ਪੁਰਾਣੀ ਬਾਜੀਗਰਾਂ ਦੀ ਬਾਜੀ ਤੁਸੀਂ ਦੇਖ ਰਹੇ ਸੀਗੇ। ਪੁਰਾਣੀਆਂ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ ਬਾਜੀਆਂ, ਜਿਹੜੀਆਂ ਅੱਜ ਅਸੀਂ ਇੱਥੇ ਵਿਰਾਸਤ ਮੇਲੇ ਬਠਿੰਡੇ ਦੇ ਵਿੱਚ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ ਸਾਹਿਬ ਦੀ ਮਿਹਰਬਾਨੀ ਨਾਲ ਅਸੀਂ ਪਾ ਰਹੇ ਹਾਂ। ਤੇ ਇਹਨਾਂ ਸਾਰੇ ਵੀਰਾਂ ਦਾ, ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹਨਾਂ ਸਾਨੂੰ ਬਾਜੀ ਦੇ ਵਿੱਚ ਪਿਆਰ ਦਿੱਤਾ ਤੇ ਸਤਿਕਾਰ ਦਿੱਤਾ, ਬਾਜੀ ਦੇਖੀ।
ਗੁਰਜੰਟ ਜੀ, ਇਹ ਤੁਹਾਡਾ ਰੁਜ਼ਗਾਰ ਹੁੰਦਾ ਸੀ, ਪਰ ਹੁਣ ਅਲੋਪ ਹੁੰਦਾ ਜਾਂਦਾ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਮਾਲਵੇ ਦੇ ਵਿੱਚ ਇਹ ਇੱਕੋ ਹੀ ਟੀਮ ਰਹਿ ਗਈ, ਆਪਣੀ ਟੀਮ। ਬਹੁਤ ਖਿਡਾਰੀ ਹਟ ਗਏ, ਬਾਜੀ ਕੋਈ ਪਾਉਂਦਾ ਨਹੀਂ, ਕਿਉਂਕਿ ਹੁਣ ਵਿਗਿਆਨ ਦਾ ਯੁੱਗ ਹੈ, ਮਨੋਰੰਜਨ ਦੇ ਸਾਧਨ ਹੋਰ ਹੋ ਗਏ। ਪਰ ਫਿਰ ਵੀ ਸਾਡਾ ਪਿੰਡ ਰਾਮਨਗਰ, ਡਿੱਖ, ਕੱਲੋ ਕੋਟਲੀ, ਬੁਰਜ, ਇਹ ਜਿਹੜੇ ਨਗਰ ਆ ਸਾਨੂੰ ਖੁਰਾਕਾਂ ਦਿੰਦੇ ਨੇ ਹਲੇ ਵੀ, ਤੇ ਸਾਡੀਆਂ ਬਾਜ਼ੀਆਂ ਇਹਨਾਂ ਦੇ ਆਸਰੇ ਹੀ ਅਸੀਂ ਤੁਰੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਅੱਜ ਕੱਲ੍ਹ?
ਮੈਂ ਸੋਸ਼ਲ ਮੀਡੀਆ ਨੂੰ ਮਾੜਾ ਵੀ ਨਹੀਂ ਕਹਿੰਦਾ, ਪਰ ਇਹ ਵੀ ਨਹੀਂ ਕਹਿੰਦਾ ਵੀ ਜਮਾਂ ਹੀ ਇਹਦੇ ਨਾਲ ਜੁੜ ਕੇ ਕੀੜੇ ਬਣ ਜਾਓ। ਪਰ ਜਿਹੜੀ ਆਪਣੀ ਵਿਰਾਸਤ ਹੈ, ਪੁਰਾਣੀਆਂ ਚੀਜ਼ਾਂ, ਮਾਂ ਪਿਓ ਬਜ਼ੁਰਗ ਆਪਣੇ, ਇਹਨਾਂ ਨੂੰ ਸੰਭਾਲੋ, ਪੁਰਾਣੀਆਂ ਖੇਡਾਂ ਨੂੰ ਸੰਭਾਲੋ, ਤੇ ਇਹੀ ਕਹਿਣਾ।
ਤੁਹਾਡੀ ਖੇਡ ਸੀ ਜਿਹੜੀ, ਇਹ ਵੀ ਬਹੁਤ ਖਤਰਨਾਕ ਖੇਡ ਸੀ, ਜਿਵੇਂ ਸੂਲੀ ਦੀ ਛਾਲ ਜਾਂ ਹੋਰ ਛਾਲ।
ਸੂਲੀ ਦੀ ਛਾਲ, ਪਗੜੀ ਦੀ ਛਾਲ, ਮੰਜੇ ਪੌੜੀਆਂ ਛਾਲ, ਇਹ ਸਾਰੀਆਂ ਪਹਿਲਵਾਨੀ ਸੋਨੇ ਦੇ ਚਣੇ ਹੁੰਦੀ, ਸੁੱਚੇ ਮੋਤੀਆਂ ਨਾਲ ਪਰੋਈ। ਇਹ ਪਹਿਲਵਾਨੀ ਹੈ ਜੀ, ਇਹ ਬੜੇ ਸੁੱਚੇ ਤੇ ਸੁੱਚੇ ਮਿਹਨਤਾਂ ਨਾਲ ਕਰਕੇ ਫੇਰ ਹੁੰਦੀ ਹੈ।